ਮੈਂ ਤੁਹਾਨੂੰ ਇਹ ਗੱਲ ਦੱਸਾਂ ਤੁਸੀਂ ਇਹ ਸੋਚਿਆ ਨਾ ਕਿ ਕੁੜੀਆਂ ਇਕੱਲੀਆਂ ਨੇ ਉਹਨਾਂ ਨੂੰ ਕੌਣ ਪੀ ਕਰੇਗਾ ਸਾਰਾ ਮੈਂ ਦਊ ਸਾਰਾ ਉਹਨਾਂ ਨੂੰ ਮੈਂ ਖੜੀ ਹਾਂ ਉਹਨਾਂ ਦੇ ਪਿੱਛੇ ਤੁਹਾਡੇ ਨਾਲ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ ਤੁਹਾਡੇ ਨਾਲ ਕੋਈ ਖੜਾ ਨਹੀਂ ਕਮਿਸ਼ਨ ਖੜਾ ਗਰੀਬ ਦੇ ਨਾਲ ਸਾਥ ਦੇ ਨਾਲ ਵੈਰੀ ਸੈਡ ਤੁਹਾਡੇ ਵਰਗੇ ਜਿਹੜੇ ਥੋੜੇ ਜਿਹੇ ਬੰਦੇ ਹੁੰਦੇ ਨੇ ਉਹ ਅਫਸਰ ਪਰ ਚੰਗੇ ਭਲੇ ਅਫਸਰ ਦੇ ਉੱਤੇ ਵੀ ਦਾਗ ਲਾਉਂਦੇ ਨੇ ਤੁਹਾਡੀ ਜੀ ਅਸੀਂ ਵੀਡੀਓ ਦੇਖੀ ਸੀ ਬੱਚਿਆਂ ਨਾਲ ਗੱਲ ਵੀ ਕੀਤੀ ਐ ਤੁਸੀਂ ਕਿਉਂ ਮਾਰਿਆ ਉਹਨਾਂ ਨੂੰ ਉਹਨੂੰ ਮਾਰਿਆ ਨਹੀਂ ਤੇ ਛੋਟੇ ਸੀਗੇ ਜਿਨ੍ਹਾਂ ਦੇ ਨਾਲ ਖਾਸ ਤਰ੍ਹਾਂ ਸੀ ਜਿਨ੍ਹਾਂ ਦੇ ਨਾਲ ਫਾਦਰ ਦੇ ਖਿਲਾਫ ਹੈ ਮੈਂ ਪੂਰਾ ਵੀਡੀਓ ਦੇਖਿਆ ਕੁੜੀਆਂ ਨਾਲ ਵੀ ਗੱਲ ਕੀਤੀ ਮੈਂ ਠੀਕ ਹੈ ਨਾ ਜੇ ਉਹਨਾਂ ਦੇ ਫਾਦਰ ਦੇ ਖਿਲਾਫ ਸੀ ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਫਾਦਰ ਕਿੱਥੇ ਹਨ ਗੱਲ ਕਰਨੀ ਉਹਨਾਂ ਨੇ ਤਾਂ ਦੱਸਿਆ ਵੀ ਉਹ ਹੈ ਨਹੀਂਗੇ ਰਾਈਟ ਤੇ ਤੁਸੀਂ ਚਪੇੜਾ ਕਿਉਂ ਮਾਰੀ ਉਹਨਾਂ ਦੇ ਕਿੰਨਾ ਰੋ ਰਹੀਆਂ ਨੇ ਉਹ ਕੁੜੇ ਕੇ ਸਾਨੂੰ ਕੁੱਟਿਆ ਫਿਰ ਉਹ ਰੋ ਕਿਉਂ ਰਹੀਆਂ ਸੀ ਇਹਨਾਂ ਨਾਲ ਉਹਨਾਂ ਨੇ ਗੋਣੇ ਇਕੱਠੇ ਕੀਤੇ ਸਾਰੇ ਆਪਣੇ ਕੇ ਸਾਨੂੰ ਤੁਹਾਨੂੰ ਪਤਾ ਹੈ ਕਿ ਕੁੜੀ ਨੂੰ ਕੱਥ ਲਾਣਾ ਜ਼ੁਰਮ ਹੈ ਘੁਰਾ ਕੇ ਵੈਸੇ ਸਭ ਮਾਰਿਆ ਇੱਕ ਸੈਕਿੰਡ ਜੋ ਉਹ ਬਿਆਨ ਦੇ ਰਹੀਆਂ ਨੇ ਵੀਡੀਓ ਹੈ ਸਾਰੇ ਝੂਠ ਬੋਲ ਰਹੇ ਨੇ ਤੁਸੀਂ ਸੱਚ ਬੋਲ ਰਹੇ ਹੋ ਤਹ ਮਾਰਨ ਲੇਡੀਜ਼ ਵੀ ਕਰੀਆਂ ਜਿਹੜੀਆਂ ਜਿਹੜੇ ਵਿਟਨੈਸ ਨੇ ਉਥੇ ਗਵੰਡੀ ਆਸ-ਪਾਸ ਵਾਲੇ ਉਹਨਾਂ ਨਾਲ ਵੀ ਗੱਲ ਹੋ ਗਈ ਐ ਉਹ ਕਹਿੰਦੇ ਜੀ ਅਸੀਂ ਗਵਾਹੀ ਦੇਣ ਨੂੰ ਤਿਆਰ ਆ ਕਿ ਸਾਡੇ ਸਾਹਮਣੇ ਮਾਰਿਆ ਬਿਲਕੁਲ ਗਲਤ ਗੱਲ ਐ ਤੁਸੀਂ ਮਾਰਿਆ ਤੁਹਾਡੇ ਗੱਲ ਸੁਣ ਲਓ ਕੱਲੇ ਤੁਹਾਡੇ ਹੱਸੇ ਰਹਿਣ ਨਾਲ ਗੱਲ ਨਹੀਂ ਖਤਮ ਹੋ ਜਾਂਦੀ ਜਿਹੜੇ ਵਿਟਨੈਸ ਨੇ ਉਸ ਜਗ੍ਹਾ ਦੇ ਉੱਤੇ ਉਹ ਕਹਿ ਰਹੇ ਨੇ ਕਿ ਹਾਂ ਮਾਰਿਆ ਉਹਨਾਂ ਨੂੰ ਕੀ ਕਰੋਗੇ ਸਭ ਨੂੰ ਮੂੰਹ ਚੁੱਪ ਕਰਾ ਦੋਗੇ ਜਾ ਕੇ ਤੁਸੀਂ ਪਤਾ ਕਿਉਂ ਰੋ ਮਾਰਦੇ ਕਿ ਮੈਂ ਯੂਨੀਫਾਰਮ ਪਾਈ ਐ ਮੈਂ ਜੋ ਮਰਜ਼ੀ ਕਰ ਲਵਾਂ ਮੇਰਾ ਕੋਈ ਕੀ ਵਿਗਾੜ ਸਕਦਾ ਤੁਸੀਂ ਔਰ ਉਸ ਬੱਚੀ ਦੇ ਉੱਤੇ ਤੁਸੀਂ ਹੱਥ ਚੱਕਿਆ ਜਿਹੜੀ ਸਾਡੀ ਨੈਸ਼ਨਲ ਪਲੇਅਰ ਹੈ ਕੰਟਰੀ ਦੀ ਬੱਚੇ ਝੂਠ ਬੋਲ ਰਹੇ ਨੇ ਰੋ ਰਹੇ ਨੇ ਐਨਾ ਆਸ-ਪਾਸ ਵਾਲੇ ਗਵਾਂਢੀ ਆਸ-ਪਾਸ ਦੇ ਗਲੀ ਵਾਲੇ ਬੰਦੇ ਕਹਿ ਰਹੇ ਨੇ ਕਿ ਉਸ ਬੰਦੇ ਨੇ ਮਾਰਿਆ ਔਰ ਤੁਸੀਂ ਸਿਰ ਹਿਲਾਈ ਜਾਓ ਪਹਿਲੀ ਗੱਲ ਤੇ ਇਸ ਜ਼ੁਰਮ ਐ ਇੱਕ ਲੜਕੀ ਦੇ ਉੱਤੇ ਹੱਥ ਚੱਕਣਾ ਔਰ ਤੁਸੀਂ ਉਸ ਲੜਕੀ ਦੇ ਉੱਤੇ ਹੱਥ ਚੱਕਿਆ ਜਿਹੜੀ ਨੈਸ਼ਨਲ ਪਲੇਅਰ ਇਸ ਕੰਟਰੀ ਦੀ ਜਿਹੜੀ ਬੱਚੀ ਹੈਗੀ ਆਪਣੀ ਬਾਣ ਵਧਾਉਂਦੀ ਆਪਣੀ ਕੰਟਰੀ ਦੀ ਔਰ ਤੁਸੀਂ ਆਪਣੀ ਯੂਨੀਫਾਰਮ ਤੇ ਵੀ ਦਾਗ ਲਾਇਆ ਉਹ ਤਾਂ ਚੁੱਧਰੀ ਬੋਲੀ ਜਾ ਕੇ ਮੈਂ ਨਹੀਂ ਕੀਤਾ ਵੈਰੀ ਸੈਡ ਤੁਹਾਡੇ ਵਰਗੇ ਜਿਹੜੇ ਥੋੜੇ ਜੇ ਬੰਦੇ ਹੁੰਦੇ ਨੇ ਨਾ ਅਫਸਰ ਉਹ ਚੰਗੇ ਭਲੇ ਅਫਸਰ ਦੇ ਉੱਤੇ ਵੀ ਦਾਗ ਲਾ ਦਿੰਦੇ ਨੇ ਕਿ ਯੂਨੀਫਾਰਮ ਸ਼ਾਇਦ ਇਹ ਲੋਕੀ ਕਰਦੇ ਨੇ ਔਰ ਜਿਸ ਵਰਦੀ ਦਾ ਰੋਪਾ ਰਹੇ ਹੋ ਨਾ ਇਹੀ ਇੱਕ ਤਰ੍ਹਾਂ ਥੱਲੇ ਥੱਲੇ ਗੱਲਾਂ ਹੁੰਦੀਆਂ ਨੇ ਅਫਸਰਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੁੰਦਾ ਵੀ ਤੁਸੀਂ ਬਾਹਰ ਕਰਕੇ ਕੀ ਆਏ ਹੋ ਔਰ ਬਾਅਦ ਚ ਪਤਾ ਲੱਗਦਾ ਜਦੋਂ ਤੁਸੀਂ ਟੱਕ ਚੁੱਕੇ ਹੋ ਇੱਕ ਇੱਕ ਖਰਾਬ ਬੰਦਾ ਯੂਨੀਫਾਰਮ ਸਾਰੇ ਯੂਨੀਫਾਰਮ ਵਾਲੇ ਅਫਸਰਾਂ ਦੇ ਉੱਤੇ ਦਾਗ ਲਾਉਂਦਾ ਉਹ ਕੁੜੀਆਂ ਇੰਨਾ ਜ਼ਿਆਦਾ ਰੋ ਰਹੀਆਂ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਹੈ ਉਹਦੇ ਫਾਦਰ ਦੇ ਨਾਲ ਗੱਲ ਕੀਤੀ ਹੈ ਉਹ ਕਹਿੰਦੇ ਕਿ ਚਲੋ ਅਸੀਂ ਤਾਂ ਗਰੀਬ ਬੰਦੇ ਆ ਤਾਂ ਕਰਕੇ ਅਸੀਂ ਚੁੱਪ ਸਾਡੇ ਤੇ ਰੋਬ ਮਾਰਨ ਦੇ ਲਈ ਗਰੀਬ ਨਿਓ ਤੁਹਾਡੇ ਦਾ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ ਤੁਹਾਡੇ ਨਾਲ ਕੋਈ ਖੜਾ ਨਹੀਂ ਕੰਮਿਸ਼ਨ ਖੜਾ ਗਰੀਬ ਦੇ ਨਾਲ ਸਭ ਦੇ ਨਾਲ ਮੈਂ ਤੁਹਾਨੂੰ ਇਹ ਗੱਲ ਦੱਸਾਂ ਤੁਸੀ ਇਹ ਸੋਚਿਆ ਨਾ ਕਿ ਕੁੜੀਆਂ ਇਕੱਲੀਆਂ ਨੇ ਉਹਨਾਂ ਨੂੰ ਕੌਣ ਕੀ ਕਰੇਗਾ ਸਾਰਾ ਮੈਂ ਦਊ ਸਹਾਰਾ ਉਹਨਾਂ ਨੂੰ ਮੈਂ ਖੜੀ ਹਾਂ ਉਹਨਾਂ ਦੇ ਪਿੱਛੇ ਦੇਖ ਲਿਆ ਤੁਹਾਡਾ ਇੰਨਾ ਗੌਰਵ ਹੈ ਸਾਡੇ ਕੰਟਰੀ ਦਾ ਨਾਂ ਰੌਸ਼ਨ ਕਰਦੀਆਂ ਨੇ ਨੈਸ਼ਨਲ ਪਲੇਅਰਸ ਨੇ ਤੇ ਤੁਹਾਡੇ ਵਰਗਾ ਬੰਦਾ ਜਾ ਕੇ ਉਹਨਾਂ ਵਿੱਚ ਪੇੜਾ ਮਾਰ ਦੇਵੇ ਅਸੀਂ ਕਿੱਦਾਂ ਟੋਲਰੇਟ ਕਰਾਂਗੇ ਉਸ ਸੀਜ਼ਨ ਨੀ ਪਰ ਇਹ ਤੇ ਗੱਲ ਹੈ ਨਾ ਵੀ ਐਸਐਚਓ ਸਭ ਕੋਲ ਜਾ ਕੇ ਕਾਫੀ ਬੰਦੀ ਉਥੇ ਰਾਜ਼ੀਨਾਮਾ ਹੋਇਆ ਇਹਦਾ ਕਿਉਂ ਕਿ ਐਸੀ ਕਾਫੀ ਬੰਦੇ ਕਾਫੀ ਬੰਦੇ ਆਏ ਸੀ ਤੇ ਉਹ ਐਵੇਂ ਆ ਗਏ ਸੀ ਨਹੀਂ ਹਾਂ ਉਹਦਾ ਕੋਈ ਵੀਡੀਓ ਤਾਂ ਮੈਂ ਨਹੀਂ ਦੇਖੀ ਦਰਾਂ ਹਾਂ ਕੋਈ ਨਾ ਕੋਈ ਮੈਂ ਕਰੂੰ ਠੀਕ ਨੇ ਰਾਜ਼ੀਨਾਮਾ ਦੇ ਨਾਲ ਗੱਲ ਨਹੀਂ ਬਣਦੀ ਚਲੋ ਜੀ ਤੁਸੀਂ ਬਾਹਰ ਜਾਓ